ਪਰ ਵੈਸੇ ਇੱਕ ਗੱਲ ਮੈਂ ਕਰਨੀ ਸੀ ਤੁਹਾਡੇ ਨਾਲ ਵੀ ਅੱਜ ਨਾ ਕਿੰਨਾ ਵਧੀਆ ਜਿਹਾ ਲੱਗਣ ਦਿਆ ਨਾ, ਆਪਾਂ ਇਕੱਠਿਆਂ ਨੇ ਜਾਣਾ ਆ।
ਹਾਂ। ਉਹ ਯਾਰ ਵਧੀਆ ਤੇ ਲੱਗਣਾ ਹੀ ਆ, ਹੁਣ ਕੰਮ ਤੇ ਜੋ ਲੱਗ ਗਏ ਆ। ਅੱਗੇ ਕਦੀ ਕਿਸੇ ਦੀਆਂ ਗੱਲਾਂ ਸੁਣ, ਕਦੀ ਕਿਸੇ ਦੀਆਂ ਸੁਣ।
ਉਹੀ ਨਾ। ਅੱਗੇ ਐਵੇਂ ਇਕੱਲੀ ਜਾਂਦੀ ਸੀ ਤੇ ਮੇਰਾ ਵੀ ਨਾ ਮਨ ਜਿਹਾ ਨਹੀਂ ਕਰਦਾ। ਇਹਨਾਂ ਨੇ ਮਾੜੀ ਜੀ ਪੱਗ ਬੰਨ੍ਹਣੀ ਆ ਤੇ ਫਿਰ ਬਸ ਚੱਲੇ ਆਪਾਂ।
ਅੱਛਾ ਚਲੋ, ਟੈਨਸ਼ਨ ਨਾ ਕਰਿਓ ਕਿਸੇ ਵੀ ਗੱਲ ਦੀ, ਤੇ ਆਪਣਾ ਵਧੀਆ ਵਧੀਆ ਦਿਨ ਜਿਹੜਾ ਵਾ ਨਾ ਉਹ ਤੁਹਾਡਾ ਜਾਵੇ ਅੱਜ ਦਾ ਹੈ।
ਹਾਂਜੀ ਦੀਦੀ, ਨਹੀਂ ਵਧੀਆ ਹੀ ਜਾਊਗਾ।
ਸਕੂਲ ਤੇ ਚੰਗੀ ਤੇਰੀ ਵੀਹ ਹਜ਼ਾਰ ਰੁਪਈਆ ਤਨਖਾਹ ਵਾ ਵੀ ਤੁਰ ਪਿਆ ਵਾ ਤੂੰ।
ਉਹ ਮੰਮੀ ਵੀਹ ਨਹੀਂ ਨਾ।
ਪੰਜ ਪੰਜ ਹਜ਼ਾਰ ਤੇ ਲੱਗੇ ਆ।
ਉਹ ਵੀਹ ਨਹੀਂ ਤੇ ਬਾਰਾਂ ਹਜ਼ਾਰ ਤੇ ਸਾਨੂੰ ਮਿਲਦਾ ਹੀ ਆ ਨਾ ਕੱਲੇ ਕੱਲੇ ਜਾਣੇ ਨੂੰ।
ਆਹ ਬਾਰਾਂ ਮਿਲਦਾ ਵਾ, ਪੰਜ ਪੰਜ ਹਜ਼ਾਰ ਦਿੰਦੇ ਹੋਣੇ ਆ, ਉਹਨੇ ਦਾ ਸਾਬਣ ਲੱਗ ਜਾਂਦਾ ਵਾ।
ਜੇ ਉਹ ਦੋਵੇਂ ਜੀ ਵੱਡੇ ਆਪਣਾ ਕਮਾਉਂਦੇ ਖਾਂਦੇ ਸੀ ਤੇ ਤੂੰ ਉਹਨਾਂ ਉਧਰੋਂ ਇੰਨੇ ਆ, ਜੇ ਹੁਣ ਉਹ ਲੱਗੇ ਆ ਤੂੰ ਉਹਨਾਂ ਦੀਆਂ ਡੈਪੀਆਂ ਤੋਂ ਗੱਲਾਂ ਕਰਨ।
ਪਿੰਦਰ, ਪੁੱਤ, ਕਿੰਨੇ ਚਿਰ ਪਿੱਛੋਂ ਘਰ ਆਈ ਆ, ਬੜੀ ਖੁਸ਼ੀ ਹੋਣ ਡਈ ਮੈਨੂੰ ਵੇਖ ਕੇ ਆਪਣੀ ਧੀ ਨੂੰ ਘਰ।
ਹਾਂਜੀ ਮੰਮੀ। ਤੇ ਮੰਮੀ ਜੀ, ਮੈਨੂੰ ਇਹ ਦੱਸੋ ਕਿ ਡੈਡੀ ਜੀ ਘਰੇ ਹੀ ਨੇ?
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਹੋਰ ਠੀਕ ਠਾਕ?
ਹਾਂਜੀ।
ਹਾਂ ਲਵਲੀ, ਦੱਸੋ, ਲੱਗ ਗਿਆ ਟਾਈਮ ਹੁਣ?